ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਨੀਟੇ ਡੇਅਰੀ ਫਾਰਮ ਪਿੰਡ ਲੱਖੂਵਾਲ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਦੋ ਤਿੰਨ ਗੱਭਣਾਂ ਤਿਆਰ ਤੇ ਇੱਕ ਤੋਕੜ ਗੱਭਣ ਵਹਿੜ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਨੀਟੇ ਦੇ ਕੋਲ ਤੇ ਆਜੋ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾਂ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914460561।
ਠੀਕ ਹੈ ਜੀ।
ਹਾਂਜੀ।
ਅੱਜ ਲੋਹੀਆਂ ਹੀ ਲੋਹੀਆਂ ਕਰਤੀਆਂ।
ਅੱਜ ਜੋੜਾ ਝੋਟੀਆਂ ਦਾ ਲੋਹੀਆਂ ਦਾ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਆਂਦੇ ਵੀ ਪਸ਼ੂ ਲੋਹਾ ਤੇ ਜ਼ਮੀਨ
ਲੋਹੀ।
ਹਾਂਜੀ, ਬੜੇ ਰਿਕਾਰਡ ਵਾਲੀ ਝੋਟੀ ਲੋਹੀ ਆ, ਦੂਜੇ ਸੂਏ ਲਈ ਗੱਭਣ ਆ।
ਲੋਹੀ ਹੈ ਨਾ। ਲਓ ਜੀ। ਅੱਛਾ ਜੀ।
ਦਿਖਾਓ ਤੁਸੀਂ ਫਿਰ ਖੋਲ ਖਾਲ ਕੇ ਝੋਟੀ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹ ਕਿੰਨਾ ਕੁ ਟਾਈਮ ਅਜੇ ਖੜਦੀ ਭਾਜੀ?
ਹਲੇ ਵੀਰ ਜੀ ਨੇ ਲੈ ਹੀ ਜਾਣੇ 5-6 ਦਿਨ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਹਫ਼ਤੇ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ ਤੇ ਥਣ ਭਾਂਡਾ
ਬਣੀ ਹੋਣੀ ਬਥੇਰੀ ਬਣੀ ਵੇਖੋ।
ਜਿਹੜਾ ਬਹੁਤ ਹੀ ਚੰਗਾ ਵਾ ਤੇ ਕੱਦ ਵਜਨ ਵੀ ਚੰਗਾ ਤੇ ਐਨ ਸਿੰਗਲ ਹੱਡੀ ਆ ਗਈ ਆ।
ਫੜੀ ਮਾੜਾ ਜਿਹਾ।
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਡਾਲੋ ਡਾਲੋ, ਕੋਈ ਨਹੀਂ। ਤੇ ਲਾਗੇ ਤੋਂ ਚੈੱਕ ਕਰਾਉਂਦੇ, ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ।
ਪੀ ਲੈਂਦੇ, ਪੀ ਲੈਂਦੇ।
ਲੈ ਮਸਲਾ ਲੈ ਜੇ ਤੋਰਿਆ ਕਰ।
ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੂਗੀ। ਤੇ ਕਿੰਨਾ ਕੁ ਦੁੱਧ ਭਾਜੀ ਕੱਢੀ ਜਾਊਗੀ?
ਦੁੱਧ ਵੀਰ ਜੀ ਪਹਿਲਾਂ ਝੋਟੀ ਨੇ 14 ਕਿਲੋ ਦਿੱਤਾ ਆ।
ਅੱਛਾ ਜੀ।
ਹੁਣ ਦੇ ਦੇ 16, ਹੁਣ ਦੇ ਦੇ 17, ਅਗਲੇ ਦੀ ਕਿਸਮਤ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਸਾਡੇ ਕਹਿਣ ਦੀ ਗੱਲ ਨਹੀਂ, ਅਗਲਾ ਆਪੇ ਹਿਸਾਬ ਲਾ ਕੇ ਲਵੇ ਵੀ ਕਿੰਨਾ ਦੇਣਾ ਇਹਨੇ।
ਲਓ ਜੀ, 14 ਲੀਟਰ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ?
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਅਸੀਂ ਭਾਵੇਂ 25 30 ਜੋ ਮਰਜ਼ੀ ਕਹੀ ਗਏ ਹਾਂ, ਜਿਹੜੇ ਵੀਰ ਰੋਜ਼ ਖਰੀਦਦੇ ਨੇ ਵੀਡੀਓ ਦੇ ਮਾਲ, ਉਹਨਾਂ ਆਪੇ ਹਿਸਾਬ ਲਾ ਲੈਣਾ ਵੀ ਕਿੰਨਾ ਦੇਣਾ ਇਹਨੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਬਾਕੀ ਚੈੱਕ ਕਰਦਾ ਸਕਦੇ ਸਿੰਗ ਸੁੰਗ ਦੀ ਬਣਤਰ ਜਿਹੜੀ।
ਹਾਂਜੀ, ਤੇ ਬਾਕੀ ਵੱਡੀ ਆ ਝੋਟੀ, ਇਹ ਨਾ ਸਮਝੇ ਵੀ ਛੋਟੀ ਆ, ਪੂਰੀ ਵੱਡੀ ਝੋਟੀ, ਫੁੱਲ ਸਾਈਜ਼ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਥਣ ਲੇਵੇ ਦੀ ਵੀ ਬਹੁਤ ਕੁਆਲਿਟੀ ਵੇਖੋ, ਸਿੰਗ ਸਿਰ ਦੀ।
ਕੱਦ ਵਜਨ ਜਿਹੜਾ ਬਹੁਤ ਹੀ ਚੰਗਾ। ਠੀਕ ਹੈ ਜੀ।
ਹਾਂ
ਤੇ ਥਣ ਥੁਣ ਵੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਉਹਦੇ। ਚਣ ਨਾਲਾ ਨੂਲਾ ਵੀ ਕਾਫੀ ਆ।
ਹਾਂਜੀ, ਵਿਰਲਾਂ ਵੁਰਲਾਂ ਬਹੁਤ ਜ਼ਿਆਦੀਆਂ, ਦਿਖਾ ਦਿਓ ਜਰਾ ਚੰਗੀ ਤਰ੍ਹਾਂ।
ਵੇਖੋ, ਕਰੋ ਜੀ ਚੈੱਕ, ਐਨ ਢਿੱਲਾ ਢੁੱਲਾ ਵੀ ਕਾਫੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਵਾ।
ਝੋਟੀ ਦਾ ਕੱਦ ਬੜਾ ਆ, ਵੱਡੀ ਪੂਰੀ ਵੇਖੋ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਫਿਰ?
ਛੱਡ ਦੇ। ਮੁੱਲ ਇਹਦਾ ਵੀਰ ਜੀ, ਮੁੱਲ ਤਾਂ ਮੇਰਾ ਜੀ ਕਰਦਾ ਡੇਢ ਹੀ ਕਰ ਲਈਏ।
ਡੇਢ ਕਰੀਏ ਜਾਇਜ਼ ਜਿਹਾ।
ਝੋਟੀ ਤੇ 1.5 ਲੱਖ ਦੀ ਆ, ਪਰ ਆਪਾਂ ਬਿਲਕੁਲ ਜਾਇਜ਼ ਦਵਾਂਗੇ।
ਹਾਂਜੀ। ਅੱਛਾ ਜੀ।
ਹਾਂ, ਜੇ ਕਿਸੇ ਬੰਨੇ ਕੋਈ ਉਂਗਲ ਕਰਦੇ ਸਿਰ ਤੇ ਆਵੇ ਤੇ ਜ਼ਿਆਦਾ ਦਿਖੇਗੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਵੱਡੀ ਝੋਟੀ ਆ, ਕਿਸੇ ਗੱਲੋਂ ਕਮੀ ਨਾ ਹੋਊਗੀ ਤੇ ਬਾਕੀ ਜਾਇਜ਼ ਦੇ ਦੇਣੀ ਆਪਾਂ।
ਹਾਂਜੀ ਹਾਂਜੀ। ਦੱਸ ਦਿਓ ਹਾਂ ਨਾ ਹੀ ਫਿਰ।
ਹਾਂ ਨਾ ਦੇ ਦਈਏ ਇੱਕ 30 ਦੀ।
ਇੱਕ 30 ਦੀ।
ਹਾਂਜੀ।
ਹੋਰ ਕਰ ਦਿਓ।
ਕਿੰਨਾ ਕਰੀਏ ਦੱਸੋ?
ਦੱਸ ਦਿਓ ਆਪ ਜਿੱਥੇ ਕਿ ਛੱਡ ਹੀ ਦੇਣੀ।
ਨਹੀਂ, ਤੁਸੀਂ ਜਿੰਨਾ ਦੱਸੋਗੇ ਓਨਾ ਕਰ ਦਾਂਗੇ।
ਪੰਜ ਛੱਡ ਦਈਏ ਤਾਂ 10, ਇੱਕ 20 ਦੀ।
10 ਹੀ ਛੱਡੀਏ। ਇੱਕ 20 ਦੀ।
ਹੋਰ ਹੈਗੀ ਗੁੰਜਾਇਸ਼?
2000 ਹੋਰ ਛੱਡ।
ਇੱਕ 18।
ਇੱਕ 18 ਦੀ ਝੋਟੀ ਦੇ ਦਾਂਗੇ, ਤਸੱਲੀ ਕਰਕੇ ਖੜੇ।
ਠੀਕ ਹੈ।
1000 ਹੋਰ ਛੋੜ ਕਰ ਦਾਂਗੇ, ਇੱਕ 17 ਦੀ ਦੇ ਦਾਂਗੇ।
17 ਦੀ।
ਹਾਂਜੀ, ਬਿਲਕੁਲ ਜਾਇਜ਼ ਦਵਾਂਗੇ, ਝੋਟੀ 1.5 ਲੱਖ ਦੀ।
ਠੀਕ ਹੈ, ਠੀਕ ਹੈ। ਲਓ ਜੀ, ਜਿੱਦਣ ਬਾਈ ਕਹਿੰਦਾ ਤਿਆਰ ਹੋ ਗਈ ਝੋਟੀ ਡੇਢ ਦੀ ਬਾਕੀ।
ਹਾਂ, ਤੇ ਦੁੱਧ ਝੋਟੀ ਨੇ ਮੰਨ ਲਓ ਇੰਨਾ ਦੇਣਾ ਦੇਣਾ, 15 ਤੋਂ ਬਾਹਰ ਨੂੰ ਦੇਣਾ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਤੇ ਨਸਲ ਕੁਆਲਿਟੀ ਵੇਖ ਲਓ, ਸਿੰਗ ਸਿਰ ਕਿਸੇ ਬੰਨੇ ਖੁੰਝੀ ਨਹੀਂ ਆ।
ਲਓ ਜੀ, ਬਾਕੀ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਲਓ ਜੀ, ਬਾਕੀ ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ, ਕੋਈ ਸਾਂਭਣ ਵਾਲਾ ਵੀਰ ਭਰਾ ਲੈ ਜਾਊ, ਚਲੋ ਦੁੱਧ ਚੰਗਾ ਕੱਢੀ ਜਾਊ।
ਤੇ ਵੱਡੀ ਝੋਟੀ ਆ ਇਹ, ਹਾਥੀ 'ਚ ਮੰਨ ਲਓ ਦੋ ਨਹੀਂ ਪੈਣੀਆਂ, ਇਕੱਲੀ ਪਊਗੀ।
ਹਾਂਜੀ ਹਾਂਜੀ। ਤੇ ਆ ਜਾਓ ਬਾਈ ਦੂਜੇ ਨੰਬਰ ਤੇ। ਦੂਜੇ ਨੰਬਰ ਤੇ ਵੀ ਆ ਗਈ ਲੋਹੀ।
ਉਹ ਵੀ ਲੋਹੀ ਜੇ।
ਠੀਕ ਹੈ ਜੀ।
ਹਾਂਜੀ, ਇਹ ਪਹਿਲਣ ਜੇ।
ਇਹ ਭਾਈ ਦੱਸਿਓ ਹਾਂ ਕੀ ਕਿਵੇਂ ਆ? ਅੱਛਾ ਜੀ।
ਹਾਂਜੀ, ਇਹਨੇ ਹਲੇ ਦਿਨ ਮੰਨ ਲਓ 20 ਲੈ ਜਾਣੇ ਜੇ।
ਲਓ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਸੂਆ ਸੂਈ ਕਰਮ ਵਾਲੀ ਹੈ।
ਹਾਂਜੀ,
ਥਣ ਥੁਣ ਬਹੁਤ ਚੰਗਾ, ਐਨ ਗੁਲਾਬੀ ਥਣ ਗਾਂ ਵਰਗਾ ਆ ਗਿਆ ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹ ਪਹਿਲਾ ਸੂਆ ਸੂਣਾ ਕਰਮ ਵਾਲੀ ਨੇ ਤੇ ਫੇਸ ਕੁਆਲਿਟੀ ਵੀ ਦਿਖਾਉਂਦੇ ਆ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਵਾ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਆ ਗਿਆ, ਐਨ ਕੁੰਡਾ ਕੀਤਾ ਪਿਆ ਪੂਰਾ। ਤੇ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਮੱਝ ਲੋਹੀ ਤੇ ਜ਼ਮੀਨ ਰੋਹੀ, ਸਿਆਣੇ ਕਹਿੰਦੇ ਕਿ ਬਿਨਾਂ ਪਸ਼ਮਾਂ ਤੋਂ ਨਾਲ ਵੇਚ ਲੈਣੀ ਆ।
ਸਿੰਗ ਸਿਰ ਦੇ ਵੀ ਦਿਖਾ ਦਿਓ, ਨਿੱਕਾ ਸਿੰਗ ਆ ਤੇ ਦੋਵੇਂ ਭੈਣਾਂ ਹੀ ਜਾਲਦੀਆਂ ਆ, ਪਰ ਇਹਦਾ ਮੁੱਲ ਨਿੱਕਾ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਆ। ਅੱਛਾ ਜੀ, ਕੀ ਮੁੱਲ ਜੇ?
ਹਾਂਜੀ, ਮੁੱਲ ਵੀਰ ਜੀ ਇਹਦਾ ਆਪਾਂ ਫੋਨ ਤੇ ਕਰ ਲਾਂਗੇ, ਕਿਸੇ ਬੰਦੇ ਨਾਲ ਨਾ ਸੌਦਾ ਹੋਇਆ ਜੇ ਪੈਸੇ ਪੂਸੇ ਦੀ ਥੋੜੀ ਜਿਹੀ ਗੱਲ ਆ, ਜੇ ਲੈ ਗਿਆ ਠੀਕ ਹੈ, ਤੇ ਆਪਾਂ ਫੋਨ ਤੇ ਜਾਇਜ਼ ਹੀ ਦੇਵਾਂਗੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਕੋਈ ਵੱਧ ਨਹੀਂ ਮੁੱਲ ਕਰਦੇ, ਤੇ ਫੋਨ ਤੇ ਮੇਰਾ ਵੀਰ ਗੱਲ ਕਰ ਲੈ ਜਿੰਨਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂ ਹਾਂਜੀ, ਬਾਕੀ ਝੋਟੀ ਥਣ ਥੁਣ ਦਿਖਾ ਦਿਓ, ਵੇਖੋ ਕਿੱਡਾ ਸੋਹਣਾ ਥਣ ਲੱਗਾ ਆ, ਲੰਮਾ ਲੰਮਾ ਥਣ ਆ।
ਲਓ ਜੀ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰ ਲਾਂਗੇ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਥਣ ਵੀ ਐਨ ਗੁਲਾਬੀ ਆ ਗਿਆ, ਬਹੁਤ ਹੀ ਚੰਗਾ ਵਾ।
ਪਿੱਛੋਂ ਵੀ ਦਿਖਾ ਦਿਓ ਜਰਾ, ਆ ਵੇਖੋ ਐਡਾ ਐਡਾ ਲੰਮਾ ਥਣ ਆ, ਚੱਪਾ ਚੱਪਾ ਹੋਣਾ।
ਠੀਕ ਹੈ, ਠੀਕ ਹੈ ਜੀ।
ਹਾਂ, ਆ ਜਰਸੀ ਆ ਗਈ ਜੀ।
ਤੇ ਆ ਗਈ ਜਰਸੀ। ਦੱਸਿਓ ਭਾਜੀ, ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਬੱਚਾ ਲਾਣਾ ਨਹੀਂ ਪਹਿਲਾਂ ਇਹਨੂੰ?
ਵੇਖ ਲਓ।
ਛੱਡ ਕੇ ਅੰਦਰ ਬੱਚਾ। ਇਹ ਪਲੂਣ ਵੱਛੀ ਸੂਈ ਆ,
ਲਾ ਲਓ, ਲਾ ਲਓ।
ਅੱਛਾ ਜੀ।
ਕੱਲ ਹੀ ਸੂਈ ਆ।
ਠੀਕ ਜੀ।
ਹਾਂਜੀ, ਤੇ ਇਹਦੇ ਵੇਖੋ ਖੂਬੀਆਂ ਇਹਦੀਆਂ ਵੇਖੋ, ਨਾ ਕੋਈ ਰੱਸੀ ਪਾਉਣੀ, ਨਾ ਕੋਈ ਮਤਲਬ ਏਦਾਂ ਚੋਣ ਲੱਗੀ ਕਿਤੇ ਹੱਦੋਂ ਵੱਧ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ, ਤੇ ਵੱਛਾ ਜੇ ਮਗਰ ਤੇ ਸਟਾਰਟ ਹੋਣੇ 12-13 ਕਿਲੋਆਂ ਦਾ ਹੋਈ ਜੇ, ਦੋ ਚਵਾਈਆਂ ਕੀਤੀਆਂ ਆ।
ਜਵਾਕ ਪਿੱਛੇ ਤੇ ਭਾਜੀ? ਠੀਕ ਹੈ, ਠੀਕ ਹੈ ਜੀ। ਲਓ ਜੀ, 12 13।
ਹਾਂਜੀ, ਤੇ ਦੁੱਧ ਵੱਛੀ ਮੇਰੇ ਹਿਸਾਬ ਨਾਲ 18-20 ਕਿਲੋ ਦੇ ਦੂਗੀ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ
ਇੱਧਰ ਆ ਜਾ ਜੀ।
ਠੀਕ ਹੈ, ਠੀਕ।
ਠੰਡੀ ਸੀਲ ਜੇ, ਨਿੱਕੇ ਨਿੱਕੇ ਨਿਆਣਿਆਂ ਦੇ ਚੋਣ ਵਾਲੀ।
ਲਓ ਜੀ, ਪਿਓਰ ਜਰਸੀ ਆ ਗਈ ਜੀ, ਬਦਾਮੀ ਕਲਰ ਤੇ ਬਾਕੀ ਹੈ ਵੀ ਠੰਡੀ ਸੀਲ ਆ।
ਥਣ ਵੀ ਚੰਗਾ ਕੱਢ ਗਏ ਨਾ।
ਥਣ ਤੇ ਚਵਾਈ ਵੇਖਿਓ।
ਠੀਕ ਹੈ।
ਹਾਂ, ਬੜੀ ਮੋਟੀ ਚਵਾਈ ਲੱਗੀ ਹੈ।
ਅੱਛਾ ਅੱਛਾ।
ਬਸ ਵੀ ਤੇ ਕਿੰਦਰ ਬੰਦ ਲਾ।
ਲਓ ਜੀ, ਲਾਗੇ ਤਾਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ, ਪਸਮਾ ਬਹੁਤ ਹੀ ਚੰਗਾ ਕੱਢਿਆ ਵਾ।
ਦਿਖਾਓ ਥਣ
ਠੀਕ ਹੈ, ਠੀਕ ਹੈ। ਲਓ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਤੇ ਪਸਮਾ
ਖਲੋ ਜਾ ਮਾੜਾ ਸਾਈਡ ਤੇ
ਤੇ ਚੋਣ
ਜਿਹੜਾ
ਹੋ ਜਿੰਦਰ।
ਵੇਖੋ,
ਬਹੁਤ ਹੀ ਚੰਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਬਹੁਤ ਸੋਹਣਾ ਥਣ ਵੱਛੀ ਨੇ ਕੱਢਿਆ।
ਠੀਕ ਹੈ, ਠੀਕ ਹੈ।
ਤੇ ਵੇਖ ਲਓ, ਕੋਈ ਮਤਲਬ ਦੇ ਛੜਾ ਛੁੜਾ ਬੰਨਦੇ, ਕੋਈ ਚੱਕਰ ਨਹੀਂ ਹੈਗਾ।
ਚੱਲ।
ਵੇਖੋ ਚੋਣ,
ਲਓ ਜੀ, ਆਹ ਤੁਸੀਂ ਚੈੱਕ ਕਰ ਸਕਦੇ ਚਵਾਈ ਚੋਈ ਤੇ ਕੋਈ ਭੂਰ ਛੱਟਾ ਨਹੀਂ। ਠੀਕ ਹੈ, ਠੀਕ ਹੈ।
ਮੈਂ ਕਹਿੰਦਾ ਜਿੱਦਾਂ ਐਦਾਂ ਦੀ ਚਵਾਈ ਨਹੀਂ ਕਦੀ ਵੇਖੀ, ਜਿੱਦਾਂ ਮੋਟਰ ਦਾ ਸੁੱਚ ਨੱਪਦੇ ਉਹ ਹਿਸਾਬ ਜੇ।
ਅੱਛਾ ਜੀ। ਲਓ ਜੀ, ਚਵਾਈ ਚੋਈ ਵੱਲੋਂ ਐ ਚੌਵੇਂ ਥਣ ਬਹੁਤ ਹੀ ਚੰਗੇ ਆ।
ਵੇਖੋ,
ਠੀਕ ਹੈ, ਠੀਕ ਹੈ, ਠੀਕ।
ਬਹੁਤੀ ਜ਼ਿਆਦਾ ਪੋਲੀ। ਜੱਗੇ ਵੀਰ, ਤੂੰ ਵੀ ਇੱਕ ਨਾ ਬਹਿ, ਜੱਗੇ ਨੂੰ ਮਾਰ ਦੇ ਧਾਰਾਂ। ਜਾ ਵੇਖੋ ਇੱਕ, ਬਹੁਤੀ ਜ਼ਿਆਦਾ ਚੰਗੀ ਨਿਕਲੀ ਆ।
ਲਓ ਜੀ, ਅਗਲੇ ਥਣਾਂ ਦੀ ਆਹ ਵਾਲੇ ਬਿਲਕੁਲ ਜਿਹੜੀਆਂ ਸਾਫ਼ ਧਾਰਾਂ ਵਾ ਤੇ ਆਹ ਵਾਲੀ ਮਗਰਲੇ ਥਣਾਂ ਦੀ ਆ।
ਤੂੰ ਵੀ ਬਹਿ ਜਾ, ਨਹੀਂ ਮੈਂ ਬਹਿਣਾ, ਚੱਲ ਬਹਿ ਜਾ, ਬਹਿ ਜਾ, ਨਾ ਲਾ ਲਓ ਚਾਹ।
ਇਹਨੇ
ਬਹੁਤੀ ਠੰਡੀ ਸੀਲ ਆ।
ਮਾਰ ਇੱਕ ਹੱਥ ਨੂੰ ਧਾਰ।
ਅੱਛਾ, ਠੀਕ ਹੈ।
ਠੀਕ ਆ।
ਹੁਣ ਖੋਲ ਕੇ ਦਿਖਾ ਵੱਛੀ ਵੀ, ਬਹੁਤ ਜ਼ਿਆਦਾ ਚੰਗੀ ਨਿਕਲੀ ਆ।
ਲਓ ਜੀ, ਹੁਣ ਆਪਾਂ ਖੋਲ ਕੇ ਵਿਖਾਉਂਦੇ। ਨਹੀਂ, ਨਰਮ ਹੈ, ਨਰਮ ਹੈ, ਕੋਈ ਸ਼ੱਕ ਨਹੀਂ, ਕੋਈ ਭੂਰ ਭਾਰ ਵੀ ਨਹੀਂ ਹੈਗੀ ਮਾਸਾ ਵੀ।
ਹਾਂ, ਤੇ ਦੁੱਧ ਦੋ ਡੰਗ ਚ ਹੋਈ ਆ, ਮੰਨ ਲਓ 12 ਤੋਂ 13 ਕਿਲੋ ਸਟਾਰਟ ਬੋਲਾ ਆ, ਤੇ ਵੱਛੀ ਦੁੱਧ ਬੜੇ ਆਰਾਮ ਨਾਲ ਦੇ ਦੂ ਇੰਨਾ ਖੁੱਲਾ ਡੁੱਲਾ 16 17 ਕਿਲੋ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਚੰਗੇ ਰਿਕਾਰਡ ਵਾਲੀ ਆ ਗਏ। ਲਓ ਜੀ, ਬਾਕੀ ਤੁਸੀਂ ਚੱਡਾ ਚੁੱਡਾ ਚੈੱਕ ਕਰ ਸਕਦੇ ਜੀ ਇਹਦੇ,
ਦੇਖੋ ਬਾਕੀ ਐ ਸਿੰਘ ਸਾਡ ਆਉਂਦੀ।
ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਆ। ਇਹ ਕੋਈ ਸੇਵਾ ਵਾਲਾ ਵੀਰ ਭਰਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਹੈ ਵੀ ਠੰਡੀ ਧੀਰੀ ਆ, ਪਹਿਲਾ ਸੂਆ ਸੂਈ ਕਰਮ ਵਾਲੀ। ਤੇ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਆ ਤੁਹਾਨੂੰ, ਫੇਸ ਫੂਸ ਜਿਹੜਾ ਬਹੁਤ ਹੀ ਸੋਹਣਾ ਆ ਗਿਆ ਵਾ। ਕਰੋ ਜੀ ਚੈੱਕ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਤੁਹਾਨੂੰ ਲਾਗੇ ਤੋਂ ਚੈੱਕ ਕਰਾਇਆ, ਬਹੁਤ ਹੀ ਚੰਗਾ ਐ, ਕੱਲਾ ਕੱਲਾ ਥਣ ਲੱਗਾ ਪਿਆ ਤੇ ਚਵਾਈ ਬਹੁਤ ਹੀ ਜ਼ਿਆਦਾ ਬਣਦੀ ਆ। ਲਓ ਜੀ, ਇੱਧਰਲੀ ਸਾਈਡ ਤੋਂ ਫਿਰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਾ, ਬਹੁਤ ਹੀ ਸ਼ਾਨਦਾਰ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ। ਠੀਕ ਜੀ। ਇਹ ਕੀ ਮੁੱਲ ਭਾਈ ਇਹਦਾ ਫਿਰ?
ਜੇ ਵੀਰ ਜੀ ਵੱਛੀ ਸਾਡੀ ਚਵਾਈ ਦੀ ਹੋਵੇ ਮਾੜੀ, ਬਾਕੀ ਤੇ ਗੱਭਣਾ ਪਾਸ ਕਰਕੇ ਮੇਰਾ ਵੀਰ ਲੈ ਜੇ।
ਹਾਂਜੀ
ਚਵਾਈ ਦੀ ਮਾੜੀ ਹੋਵੇ ਤੇ ਹਰ ਵੀਡੀਓ 'ਚ ਕਹਿੰਦੇ ਆ ਤੇ ਖਰਚਾ ਅਸੀਂ ਆਉਣ ਜਾਂਦਾ ਦਵਾਂਗੇ, ਉਹਨੇ ਨਹੀਂ ਦੇਣਾ ਜਿਹਨੇ ਲੈਣੀ ਆ, ਜੇ ਚਵਾਈ ਦੀ ਫੇਲ ਹੋਵੇ ਤੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਨਹੀਂ, ਚਵਾਈ ਵੱਲੋਂ ਓਕੇ ਆ, ਚਲੋ ਉਹ ਤੇ।
ਇੱਕ ਨੰਬਰ ਵੱਛੀ ਨਿਕਲੀ ਹੈ, ਬਹੁਤ ਜ਼ਿਆਦਾ ਚੰਗੀ। ਉਧਰ ਵੇਖੋ, ਜਿੱਥੇ ਮਰਜ਼ੀ ਖਿਲਾਰ ਕੇ ਚੋਈ ਜਾਓ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ।
ਹਾਂ,
ਤੇ ਇਹਦਾ ਮੁੱਲ ਭਾਜੀ
ਤੇ ਮੁੱਲ ਵੀਰ ਜੀ ਇਹਦਾ ਕਰ ਲਈਏ ਆਪਾਂ 65,000।
65 ਕਰ ਦੋ ਵੀ ਜਾਇਜ਼ ਹੀ।
ਹਾਂਜੀ, ਇਹ ਤਾਂ ਹੈਗੀ ਤੇ 65 ਦੀ ਜੇ, ਬਾਕੀ ਕਰ ਦਿੰਨੇ ਆ ਜਿੰਨਾ ਤੁਸੀਂ ਆਂਦੇ ਜੇ।
ਹਾਂਜੀ, ਕਰ ਦੋ ਚਲੋ ਜਾਇਜ਼ ਜੇ।
ਪੂਰੇ 60 ਦੀ ਦੇ ਦਈਏ ਕਿ ਹੋਰ ਛੱਡ ਦਈਏ?
ਛੱਡ ਦਈਏ, ਹੋਰ ਕਿਰਾਇਆ ਭਾੜਾ।
ਹਜ਼ਾਰ ਛੱਡ ਦਈਏ।
ਦੋ ਛੱਡ ਦਈਏ, 58।
ਪੂਰੇ 55,000 ਦੀ ਵੀਰ ਜੀ 200 ਰੁਪਇਆ ਛੋੜ ਕਰਾਂਗੇ। ਵੱਛੀ ਤਸੱਲੀ ਕਰਕੇ ਕੋਈ ਖੜੇ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾਲੇ।
ਠੀਕ ਹੈ, ਠੀਕ ਹੈ ਜੀ।
ਉੱਥੇ ਗਏ ਦੀ ਵੀ ਲਾਹ ਕੇ ਗੱਡੀ ਵਾਲਾ ਉੱਥੇ ਖਲੋ ਜਾਊਗਾ, ਤਸੱਲੀ ਕਰਕੇ ਤੇ ਫੇਰ ਤੋਰੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਇੰਨੀ ਜ਼ਿਆਦਾ ਗਰੰਟੀ ਵੱਛੀ ਦੀ।
ਲਓ ਜੀ, ਚਵਾਈ ਚੂਈ ਦੀ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ ਹੈਗਾ ਵੈਸੇ।
ਹਾਂ,
ਤੇ ਆ ਹੁਣ ਆ ਤੋਕੜ ਗੱਭਣ ਵਾਲੀ।
ਇਹ ਤੋਕੜ ਗੱਭਣ ਜੇ, ਇਹ ਤੋਕੜ ਗੱਭਣ ਕਾਹਦੇ ਵੀਰ ਜੀ, ਢੁੱਕੀ ਇਹ ਵੀ।
ਠੀਕ ਹੈ, ਲਓ ਜੀ, ਐਂਡ ਤੇ ਇੱਕ ਹੋਰ ਜਰਸੀ। ਅੱਛਾ ਜੀ,
ਹਾਂਜੀ, ਮਹੀਨਾ ਵੀ ਰਹਿ ਗਿਆ ਆ।
ਅੱਛਾ,
ਖੋਲ ਦੇ ਕਿੱਧਰ, ਇਹਦੀ ਬੂਥੀ ਬਾਥੀ ਦਿਖਾ ਦੇ ਉਹਨਾਂ ਨੂੰ ਕਰਕੇ। ਵੇਖੋ ਵੱਛੀ ਇਹ ਵੀ ਪੰਜਾਬ ਵਾਲੀਆਂ ਜਰਸੀਆਂ ਆ।
ਠੀਕ ਹੈ। ਲਓ ਜੀ ਆ, ਠੀਕ ਹੈ, ਠੀਕ ਹੈ ਜੀ। ਫੇਸ ਫੂਸ ਜਿਹੜਾ ਇਹਦਾ ਵੀ ਬਹੁਤ ਚੰਗਾ ਵਾ। ਇਹ ਅੱਛਾ, 8 ਮਹੀਨੇ ਦੀ ਹੋ ਗਈ ਹੈ।
ਇਹਦਾ ਮਹੀਨਾ ਡੇਢ ਮਹੀਨਾ ਰਹਿੰਦਾ ਸੂਣ ਚ, ਤੇ 7.5 ਦੀ ਪੱਕੀ ਜੇ।
ਠੀਕ ਹੈ, ਲਓ ਜੀ, 7.5 ਦੁੱਧ ਦਿੰਦੀ ਆ।
ਦੁੱਧ ਦੇ ਦੇ ਦੋਵੇਂ ਟਾਈਮ 6 ਕਿਲੋ।
ਕਿੰਨਾ? ਲਓ ਜੀ, 6 ਲੀਟਰ ਦੁੱਧ ਵੀ ਇਸ ਟਾਈਮ ਜਿਹੜਾ ਤਿਆਰ ਜੇ ਤੇ 7.5 ਮਹੀਨੇ ਦੀ ਚੈੱਕ ਪਾਸ, ਤੇ ਰਹਿ ਗਿਆ ਪਿੱਛੇ ਡੇਢ ਮਹੀਨਾ, ਕੋਈ ਸਾਂਭ ਲੂਗਾ। ਚਲੋ ਵੀਰ ਭਰਾ ਦੇ ਚੰਗਾ ਦੁੱਧ ਭਰੀ ਜਾਣਾ ਇਹਨੇ ਵੀ ਕਰਮ ਵਾਲੀ ਨੇ। ਪਿਓਰ ਜਰਸੀ ਆ ਗਈ ਪੰਜਾਬ ਵਾਲੀ, ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ। ਇਹਦਾ ਵੀ ਚੈੱਕ ਕਰੋ ਤੁਸੀਂ ਥਣਾਂ ਦਾ ਸਾਈਜ਼ ਗੈਪ।
ਇਹ ਚਾਰੂ ਚੂਰੂ ਵੀਰ ਜੀ ਇੰਨੀ ਆ ਵੇਲੋ ਤੂੜੀ ਆ, ਪੱਠੇ ਤੇ ਮਰ ਮੁਰ ਗਏ ਮੀਂਹਾਂ ਨਾਲ। ਆ ਵੇਖ ਲਓ ਕਿਸ ਤਰ੍ਹਾਂ ਆਫ ਰਹੀ ਆ, ਇੰਨੀ ਚਾਰੂ ਆ।
ਹਾਂਜੀ ਹਾਂਜੀ। ਲਓ ਜੀ, ਥਣਾਂ ਦਾ ਸਾਈਜ਼ ਗੈਪ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੀ।
ਤੇ ਚਵਾਈ ਉਸੇ ਵੱਛੀ ਵਾਲੀ ਲੱਗੀ ਇਹਨੂੰ ਵੀ, ਜਿੱਦਾਂ ਦੀ ਉਹਨੂੰ ਇਦਾਂ ਦੀ ਇਹਨੂੰ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਕੋਈ ਭਾੜਾ ਨਹੀਂ, ਕੋਈ ਵੰਗਾ ਨਹੀਂ, ਇਸ ਤਰ੍ਹਾਂ ਹੀ ਆ ਵੇਖ ਲਓ, ਇਸ ਤਰ੍ਹਾਂ ਬਹਿ ਜਾਣਾ ਆ, ਭਾਵੇਂ ਆਉਂਦੀ ਵੀ ਬਹਿ ਜਾਓ।
ਹਾਂਜੀ, ਠੀਕ ਹੈ, ਠੀਕ ਹੈ।
ਆ ਵੇਖੋ, ਹਾਂ, ਇਹਨੇ ਲੱਤ ਲੁੱਤ ਨਹੀਂ ਮਾਰੀ, ਨਾ ਕੋਈ ਰੱਸੀ ਪਾਉਣੀ ਆ।
ਅੱਛਾ ਜੀ, ਲਓ ਜੀ, ਸੀਲੀਆਂ ਸੂਲੀਆਂ। ਅੱਛਾ ਜੀ,
ਹਾਂਜੀ, ਤੇ 7.5 ਮਹੀਨੇ ਦੀ ਗੱਭਣ ਆ, ਤੇ 6 ਕਿਲੋ ਦੇ ਦੁੱਧ ਦੇ 5 ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਚੋਣ ਇੱਕ ਨੰਬਰ ਹੋਊਗੀ।
ਇਹਦਾ ਮੁੱਲ ਭਾਜੀ? ਠੀਕ ਹੈ, ਠੀਕ ਹੈ। ਛੱਡਣੀ ਵਾਲੀ ਆ ਕਿ ਹੁਣ ਦੁੱਧ ਆਉਣਾ ਉਸ ਤਰ੍ਹਾਂ ਮੈਂ ਮਹੀਨਾ ਛੱਡ ਜਾਂਦੇ।
ਹਾਂਜੀ, ਦੁੱਧੋਂ ਮੰਨ ਲਓ ਹੋਰ ਕੋਈ 5 10 20 ਦਿਨ ਚੋਲੇ, 15 ਦਿਨ ਚੋਲੇ, ਮੁੜ ਕੇ ਛੱਡਣੀ ਪੈਣੀ ਆ।
ਹਾਂਜੀ ਹਾਂਜੀ, ਛੱਡਣੀ ਪੈਣੀ ਹੈ ਨਹੀਂ ਤੇ ਹਾਂਜੀ, 50 ਦੀ ਕਰਦੀ ਅੰਦਰ ਇਹ ਵੀ 50 ਦੀ।
ਤੇ ਵੱਛੀ ਦੇ ਵੀ 65,000 ਦੀ ਆ, ਹੁਣ ਜਾਇਜ਼ ਦੇ ਨਾਲ 50 ਹੀ ਦੇ ਦਈਏ। ਹਾਂ, 45 ਦੇ ਦਈਏ।
45 ਹੋਰ ਕਰ ਦਿਓ, ਦੋ ਛੱਡ ਦਈਏ, 42 ਦੀ।
ਹੋਰ ਹਜ਼ਾਰ ਛੱਡ ਦਈਏ, ਤਿੰਨ ਹੀ ਛੱਡ ਦਈਏ, 42,000 ਵਾਲਾ ਹੀ ਫੋਨ ਕਰੇ।
ਠੀਕ ਹੈ, ਲਓ ਜੀ, 42,000।
ਹਾਂ, ਬਾਕੀ ਤਸੱਲੀ ਕਰਾ ਕੇ ਖੜੇ ਆਪਣਾ ਡਾਕਟਰ ਲਿਆ ਕੇ।
ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਇਹੋ ਆਪਣਾ ਮਾਲ ਹੈ, ਮੰਨ ਲਓ ਸੂਈਆਂ ਤੇ ਇਹੋ ਹੀ ਆ।
ਲਓ ਜੀ, 42,000 ਦੀ ਤੋਕੜ ਗੱਭਣ।
ਆ ਵੀ ਤੋਕੜ ਗੱਭਣ ਆ, ਧੁੱਕੀ ਆ ਹਿਸਾਬ ਨਾਲ, ਤੇ ਆਹ ਕੱਲ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤਸੱਲੀ ਕਰਕੇ ਖੜੇ, ਦੂਜੀਆਂ ਪਾਸ ਕਰਕੇ ਖੜੇ ਗੱਬਣਾ।
ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ ਵੀ ਆਪਣਾ ਜਿਹੜਾ ਗੱਭਣ ਆਪਣਾ ਡਿੱਪ ਕੇ ਖੜੋ, ਜਿਹੜੀ ਸੂਈ ਸਵਾਈ ਆਪਣੀ ਚੋ ਕੇ ਖੜੇ।
ਹਾਂਜੀ,
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇੱਧਰ ਲਿਆਓ ਫੋਟੋ ਨਹੀਂ ਸਵਾਲ।